ਧੰਨ ਵਾਹਿਗੁਰੂ ਜੀਓ। ਨੀਚੇ ਲੋਇਨ ਕਰ ਰਹੋ, ਲੇ ਸਾਜਨ ਘਟ ਮਾਹਿ। ਸਭ ਰਸ ਖੇਲੋਂ ਪੀਸੋਂ, ਕਿਸੀ ਲਖਾਵੋ ਨਾਹਿ। ਆਠ ਜਾਮ 64 ਘਰੀ, ਤੋ ਨਿਰਖਤ ਰਹੈ ਜੀਉ। ਨੀਚੇ ਲੋਇਨ ਕਿਉ ਕਰੋ, ਸਭ ਘਟ ਦੇਖੋ ਪੀਉ। ਸੁਨ ਸਖੀ ਪੀ ਮਹਿ ਜੀਉ ਬਸੈ, ਜੀ ਮਹਿ ਬਸੈ ਕੇ ਪੀਓ। ਜੀਉ ਪੀਓ ਬੂਝੋ ਨਹੀਂ, ਘਟ ਮਹਿ ਜੀਉ ਕੇ ਪੀਓ। ਜੀਉ ਪੀਓ ਬੂਝੋ ਨਹੀਂ, ਘਟ ਮਹਿ ਜੀਉ ਕੇ ਪੀਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੀਨ ਦੁਨੀ ਦੇ ਮਾਲਕ ਗਰੀਬ ਨਵਾਜ ਧੰਨ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਹਜ਼ੂਰ ਸਤਿਗੁਰੂ ਜੀ ਦੀ ਅੰਮ੍ਰਿਤਮਈ ਸੋਹਬਤ ਵਿੱਚ ਸਜ ਬੈਠੀ ਗੁਰੂ ਸਵਾਰੀ ਸਾਧ ਸੰਗਤ ਜੀਓ, ਅਕਾਲ ਪੁਰਖ ਵਾਹਿਗੁਰੂ ਜੀ ਨੇ ਬਖਸ਼ਿਸ਼ ਕਿਰਪਾ ਕੀਤੀ ਹੈ। ਸਤ ਸੰਗਤ ਦਾ ਇਹ ਉੱਤਮ ਸਮਾਂ ਵਾਹਿਗੁਰੂ ਜੀ ਨੇ ਬਖਸ਼ਿਸ਼ ਕੀਤਾ ਹੈ। ਬੜੇ ਪ੍ਰੇਮ ਸਤਿਕਾਰ ਨਾਲ ਹਜ਼ੂਰ ਦੀ ਪਾਵਨ ਬਾਣੀ ਦੇ ਪਾਠ, Gurbani ਦੇ kirtan ਗੁਰੂ ਸਵਾਰਿਆਂ ਪਾਸੋਂ ਆਪ ਜੀ ਨੇ ਸਰਵਣ ਕੀਤੇ ਹਨ। ਰੋਜ਼ਾਨਾ ਦੇ ਇਹਨਾਂ ਦੀਵਾਨਾਂ ਵਿੱਚ ਆਪਾਂ ਭਗਤ ਕਬੀਰ ਸਾਹਿਬ ਜੀ ਮਹਾਰਾਜ ਦੇ ਪਾਵਨ ਸ਼ਲੋਕ, ਜਿਨ੍ਹਾਂ ਦੀ ਲੜੀਵਾਰ ਵਿਚਾਰ ਕਰਦਿਆਂ ਹੋਇਆਂ ਭਗਤ ਜੀ ਮਹਾਰਾਜ ਦੇ ਪਾਵਨ ਉਪਦੇਸ਼ ਨੂੰ ਸਮਝਣ ਦਾ ਯਤਨ ਔਰ ਅਭਿਆਸ ਕਰ ਰਹੇ ਹਾਂ। ਸੋ ਹੁਣ ਤੱਕ ਤਕਰੀਬਨ 233 ਸ਼ਲੋਕ ਆਪਾਂ ਵਿਚਾਰੇ ਹਨ, ਕੁੱਲ 243 ਸ਼ਲੋਕ ਹਨ।
ਭਗਤ ਜੀ ਮਹਾਰਾਜ ਦੇ ਇਹਨਾਂ ਸ਼ਲੋਕਾਂ ਵਿੱਚ ਆਪਾਂ ਹੁਣ ਤੱਕ ਇਹੀ ਵਿਚਾਰਦੇ ਆ ਰਹੇ ਹਾਂ ਕਿ ਹਰ ਸ਼ਲੋਕ ਪਹਿਲੇ ਔਰ ਅਗਲੇਰੇ ਸ਼ਲੋਕਾਂ ਨਾਲ ਉਸ ਦੀ ਤੰਦ ਵਿਚਾਰਧਾਰਕ ਤੌਰ ਉੱਤੇ ਜੁੜੀ ਹੋਈ ਹੈ। ਭਗਤ ਜੀ ਮਹਾਰਾਜ ਸਾਡੇ ਜੀਵਨ ਨੂੰ ਅਦੁੱਤੀ ਸੇਧਾਂ ਪ੍ਰਦਾਨ ਕਰ ਰਹੇ ਨੇ। ਦੀਨ ਦੇ ਮਾਰਗ ਦੇ ਉੱਤੇ ਤੁਰਦਿਆਂ ਹੋਇਆਂ ਜਿਹੜੀਆਂ ਰੁਕਾਵਟਾਂ ਸਾਡੇ ਰਸਤੇ ਵਿੱਚ ਹਨ, ਉਹਨਾਂ ਤੋਂ ਸੁਚੇਤ ਵੀ ਕਰਦੇ ਨੇ, ਅਵੇਅਰ ਵੀ ਕਰਦੇ ਨੇ। ਕਿਹੜੇ ਗੁਣਾਂ ਦਾ ਮਨੁੱਖ ਨੂੰ ਆਪਣੇ ਜੀਵਨ ਦੇ ਭਲੇ ਲਈ ਪਾਲਣ ਕਰਨਾ ਚਾਹੀਦਾ ਹੈ, ਉਹਨਾਂ ਬਾਬਤ ਵੀ ਸਾਨੂੰ ਬਾਰ-ਬਾਰ ਪ੍ਰੇਰਣਾ ਕੀਤੀ ਗਈ ਹੈ। ਇਸ ਤੋਂ ਇਲਾਵਾ ਦੀਨ ਦੇ ਮਾਰਗ ਤੇ ਤੁਰਦਿਆਂ ਕਈ ਵਾਰ ਮਨੁੱਖ ਅੰਦਰੋਂ ਤਬਦੀਲ ਨਹੀਂ ਹੁੰਦਾ, ਕੇਵਲ ਸਰੀਰਕ ਤੌਰ ਤੇ ਜਾਂ ਕੁਝ ਕਰਮ ਕਾਂਡ ਕਰਕੇ ਉਹ ਆਪਣੇ ਆਪ ਨੂੰ ਤਬਦੀਲ ਹੋਇਆ ਮੰਨਣ ਦਾ ਭਰਮ ਪਾਲ ਲੈਂਦਾ ਹੈ। ਇਸ ਬਾਰੇ ਵੀ ਉਹਨਾਂ ਨੇ ਖੁੱਲ੍ਹ ਕੇ ਆਪਣੇ ਸ਼ਲੋਕਾਂ ਵਿੱਚ ਸਾਨੂੰ ਸੁਚੇਤ ਕੀਤਾ ਹੈ ਕਿ ਅਜਿਹੇ ਭਰਮਾਂ ਦੇ ਸ਼ਿਕਾਰ ਹੋਣ ਤੋਂ ਬਚਣਾ ਹੈ। ਅਸਲ ਤਬਦੀਲੀ ਮਨ, ਸੁਰਤ ਔਰ ਆਤਮਾ ਵਿੱਚ ਹੀ ਵਾਪਰਦੀ ਹੈ। ਇਸ ਵਾਸਤੇ ਭਗਤ ਜੀ ਮਹਾਰਾਜ ਨੇ ਜੋ ਪਹਿਲਾ ਸ਼ਲੋਕ ਆਪਾਂ ਵਿਚਾਰੇ ਹਨ, ਉਹਨਾਂ ਦੀ ਲੜੀ ਨੂੰ ਅਗੇਰੇ ਤੋਰਦਿਆਂ ਤਿੰਨ ਸ਼ਲੋਕ ਜਿਨ੍ਹਾਂ ਦਾ ਪਾਠ ਆਪ ਜੀ ਨੇ ਹੁਣੇ ਸਰਵਣ ਕੀਤਾ, ਇਹਨਾਂ ਵਿੱਚ ਆਪਣੇ ਮਨ, ਆਪਣੀ ਸੁਰਤ ਔਰ ਪਰਮੇਸ਼ਰ ਦੇ ਨਾਲ ਜੋ ਡੂੰਘੀ ਔਰ ਗੂੜ੍ਹੀ ਸਾਂਝ ਹੈ, ਇਸ ਨੂੰ ਬੜੇ ਹੀ ਭਾਵਪੂਰਤ ਔਰ ਖੂਬਸੂਰਤ ਸ਼ਬਦਾਂ ਦੇ ਵਿੱਚ ਬਿਆਨ ਕੀਤਾ ਹੈ। ਪਹਿਲੇ ਸ਼ਲੋਕ ਵਿੱਚ ਕਹਿੰਦੇ ਨੇ, ਨੀਚੇ ਲੋਇਨ ਕਰ ਰਹੋ ਲੇ ਸਾਜਨ ਘਟ ਮਾਹੇ। ਪਰਮੇਸ਼ਰ ਮੇਰਾ ਸੱਜਣ ਹੈ, ਮੇਰਾ ਮਾਲਕ, ਮੇਰਾ ਖਸਮ ਹੈ, ਉਸ ਨੂੰ ਹੁਣ ਮੈਂ ਆਪਣੇ ਹਿਰਦੇ ਵਿੱਚ ਵਸਾ ਲਿਆ। ਭਾਵ ਉਸ ਦੀ ਯਾਦ ਹੁਣ ਮੇਰੇ ਹਿਰਦੇ ਦਾ, ਮੇਰੀ ਆਤਮਾ ਦਾ ਸ਼ਿੰਗਾਰ ਬਣ ਗਈ ਹੈ। ਜਦੋਂ ਹੁਣ ਪਰਮੇਸ਼ਰ ਦੇ ਨਾਲ ਅਜਿਹਾ ਰਿਸ਼ਤਾ, ਅਜਿਹੀ ਸਾਂਝ ਹੈ, ਤਾਂ ਆਸੇ-ਪਾਸੇ ਵੱਲੋਂ ਮੈਂ ਹੁਣ ਨੀਚੇ ਲੋਇਨ ਕਰ ਰਹਾ, ਅੱਖਾਂ ਨੀਵੀਆਂ ਕਰ ਲਈਆਂ ਨੇ। ਜਦੋਂ ਮਨੁੱਖ ਨੂੰ ਆਪਣੇ ਕਿਸੇ ਖਾਸ ਰਿਸ਼ਤੇ ਦਾ ਲਿਹਾਜ਼ ਹੋਵੇ, ਉਸ ਰਿਸ਼ਤੇ ਦੀ ਸ਼ਰਮ ਹੋਵੇ, ਤਾਂ ਉਹ ਹੋਰ ਪਾਸਿਆਂ ਦੇ ਰਿਸ਼ਤਿਆਂ ਵੱਲ ਝਾਕਦਾ ਨਹੀਂ ਤੇ ਉਹਨਾਂ ਰਿਸ਼ਤਿਆਂ ਵੱਲੋਂ, ਰਿਸ਼ਤੇ ਜੋੜਨ ਵੱਲੋਂ ਉਹ ਸ਼ਰਮ ਔਰ ਸੰਗ ਮਹਿਸੂਸ ਕਰਦਾ ਕਿ ਨਹੀਂ, ਮੇਰੇ ਵਾਸਤੇ ਮੇਰਾ ਰਿਸ਼ਤਾ ਇੰਪੋਰਟੈਂਟ ਹੈ, ਸਭ ਤੋਂ ਉੱਤਮ ਹੈ। ਸ਼ਹਿ ਕੀ ਸਾਰ ਸੁਹਾਗਨ ਜਾਣੈ, ਤਜ ਅਭਿਮਾਨ ਸੁਖ ਰਲੀਆਂ ਮਾਨੈ, ਤਨ ਮਨ ਦੇ ਨ ਅੰਤਰ ਰਾਖੈ, ਅਵਰਾਂ ਦੇਖ ਨ ਸੁਨੈ ਅਭਾਖੈ।
ਅਭਾਖੈ ਦਾ ਮਤਲਬ ਹੈ ਵੀ ਐਸੇ ਬੋਲ ਸੁਣਨਾ ਵੀ ਉਹ ਜੀਵ ਪਸੰਦ ਨਹੀਂ ਕਰਦਾ ਜਿਹੜੇ ਬੋਲ ਉਸ ਦੇ ਆਪਣੇ ਗੂੜ੍ਹੇ ਰਿਸ਼ਤੇ ਦੇ ਵਿੱਚ ਕਿਸੇ ਵੀ ਕਿਸਮ ਦਾ ਸ਼ੱਕ ਪੈਦਾ ਕਰਨ ਦੀ ਗੁੰਜਾਇਸ਼ ਰੱਖਦੇ ਹੋਣ। ਉਹ ਬੋਲ ਵੀ ਸੁਣਨੇ ਪਸੰਦ ਨਹੀਂ ਕਰਦਾ। ਕਬੀਰ ਜੀ ਮਹਾਰਾਜ ਕਹਿੰਦੇ ਨੇ, ਮੈਂ ਹੁਣ ਆਪਣੀਆਂ ਅੱਖਾਂ ਨੀਵੀਆਂ ਕਰ ਲਈਆਂ ਉਹਨਾਂ ਪਾਸਿਆਂ ਤੋਂ, ਭਾਵ ਮੈਂ ਹੁਣ ਸੰਗ ਮਹਿਸੂਸ ਕਰਦਾ ਹਾਂ, ਲੱਜਾ ਮਹਿਸੂਸ ਕਰਦਾ ਹਾਂ ਉਹਨਾਂ ਚੀਜ਼ਾਂ ਵੱਲ ਤੱਕਣ ਤੋਂ ਜਿਹੜੀਆਂ ਚੀਜ਼ਾਂ ਵੱਲ ਤੱਕ ਕੇ ਮੇਰੇ ਔਰ ਪਰਮੇਸ਼ਰ ਦੇ ਰਿਸ਼ਤੇ ਦੇ ਉੱਤੇ ਕਿਸੇ ਕਿਸਮ ਦੀ ਆਂਚ ਆਵੇ, ਮੇਰੇ ਅੰਦਰ ਕੋਈ ਥਿੜਕਣ ਪੈਦਾ ਹੋਵੇ, ਕੋਈ ਕਮਜ਼ੋਰੀ ਪੈਦਾ ਹੋਵੇ, ਕਿਉਂਕਿ ਮੈਂ ਕਮਿਟਡ ਹਾਂ, ਮੈਂ ਸਮਰਪਿਤ ਹਾਂ ਆਪਣੇ ਖਸਮ ਮਾਲਕ ਵਾਹਿਗੁਰੂ ਦੇ ਰਿਸ਼ਤੇ ਦੇ ਪ੍ਰਤੀ। ਮੇਰੇ ਵਾਸਤੇ ਹੁਣ ਹੋਰ ਕੋਈ ਸਾਂਝ ਮਾਇਨੇ ਨਹੀਂ ਰੱਖਦੀ, ਅਰਥ ਨਹੀਂ ਰੱਖਦੀ। ਮੇਰਾ ਉਹਨਾਂ ਸਾਂਝਾਂ ਵੱਲ ਝੁਕਾਅ ਨਹੀਂ। ਉਹ ਸਾਂਝਾਂ ਕਿਹੜੀਆਂ ਹਨ? ਵਾਸ਼ਨਾਵਾਂ ਦੀਆਂ, ਵਿਕਾਰਾਂ ਦੀਆਂ, ਬੁਰਾਈ ਦੀਆਂ। ਯਾਨੀ ਮੈਂ ਹੁਣ ਬੁਰਾਈ ਵੱਲੋਂ ਸੰਗ ਕਰਦਾ, ਮੈਨੂੰ ਹੁਣ ਇਸ ਚੀਜ਼ ਦਾ ਲਿਹਾਜ਼ ਹੈ। ਦੋ ਲਫ਼ਜ਼ ਬੜੇ ਅਹਿਮ ਨੇ ਸਤਿਗੁਰੂ ਦੀ ਬਾਣੀ ਵਿੱਚ। ਸਤਿਗੁਰੂ ਕਹਿੰਦੇ ਕੂੜ, ਪਾਪ ਇਹ ਉੱਥੇ ਵਰਤਦਾ ਹੈ ਜਿੱਥੋਂ ਦੋ ਚੀਜ਼ਾਂ ਗਾਇਬ ਹੋ ਜਾਣ। ਪਹਿਲੀ ਕੀ ਹੈ? ਸ਼ਰਮ, ਦੂਜਾ ਹੈ ਧਰਮ। ਸ਼ਰਮ ਧਰਮ ਦੋਇ ਛਪ ਖਲੋਏ, ਕੂੜ ਫਿਰੈ ਪ੍ਰਧਾਨ ਵੇ ਲਾਲੋ। ਸ਼ਰਮ ਧਰਮ ਕਾ ਡੇਰਾ ਦੂਰ, ਨਾਨਕ ਕੂੜ ਰਹਿਆ ਭਰਪੂਰ। ਸ਼ਰਮ ਹੁੰਦੀ ਹੈ ਸਮਾਜਿਕ ਬੰਧਾਨ, ਜੋ ਅਸੀਂ ਆਪਣੇ ਸਮਾਜ ਵਿੱਚ ਰਹਿੰਦੇ ਹਾਂ, ਪਰਿਵਾਰਕ ਰਿਸ਼ਤੇ ਨਿਭਾਉਂਦੇ ਹਾਂ, ਵੱਡਿਆਂ ਕੋਲੋਂ, ਸਿਆਣਿਆਂ ਕੋਲੋਂ, ਦਾਨਿਆਂ ਕੋਲੋਂ ਇੱਕ ਨਿਯਮ ਸਿੱਖਦੇ ਹਾਂ ਕਿ ਸਾਨੂੰ ਕਿਵੇਂ ਵਰਤਣਾ ਚਾਹੀਦਾ ਹੈ। ਕਈ ਵਾਰ ਮਨੁੱਖ ਅੰਦਰੋਂ ਇੰਨਾ ਪਰਪੱਕ ਨਹੀਂ ਹੁੰਦਾ, ਇੰਨਾ ਦ੍ਰਿੜ ਨਹੀਂ ਹੁੰਦਾ, ਅੰਦਰੋਂ ਇੰਨਾ ਅਵੇਅਰ ਨਹੀਂ ਹੁੰਦਾ, ਪਰ ਉਹਨੂੰ ਇੰਨੀ ਕੁ ਸਮਝ ਹੁੰਦੀ ਹੈ ਵੀ ਨਹੀਂ, ਆਹ ਕਰਮ ਨਹੀਂ ਕਰਨਾ, ਇਹਦੇ ਨਾਲ ਮੇਰਾ ਲਿਹਾਜ਼, ਮੇਰਾ ਵਕਾਰ, ਮੇਰੇ ਪੁਰਖਿਆਂ ਦੀ ਇੱਜ਼ਤ, ਮਾਣ ਸਨਮਾਨ ਜਾਂਦਾ ਰਹੇਗਾ। ਉਹਨੂੰ ਆਪਾਂ ਸ਼ਰਮ ਕਹਿੰਦੇ ਹਾਂ ਵੀ ਕਿਸੇ ਮਾੜੇ ਕਰਮ ਨੂੰ ਕਰਨ ਤੋਂ ਪਹਿਲਾਂ ਬੰਦਾ ਇਹਨਾਂ ਚੀਜ਼ਾਂ ਕਰਕੇ ਰੁਕ ਜਾਏ, ਭਾਵੇਂ ਉਹ ਅੰਦਰੋਂ ਸੱਚਾ ਸੁੱਚਾ ਨਹੀਂ, ਪਰ ਉਹ ਇੱਕ ਸੰਗ ਮਹਿਸੂਸ ਕਰਦਾ ਵੀ ਨਹੀਂ, ਮੈਂ ਇੱਕ ਇਸ ਪਾਸੇ ਪੈਰ ਨਹੀਂ ਪਾ ਸਕਦਾ।
ਉਹ ਚੀਜ਼ ਬੇੜੀਆਂ ਬਣ ਕੇ ਘੱਟੋ ਘੱਟ ਉਹਨੂੰ ਬਾਹਰੀ ਤੌਰ ਤੇ ਉਸ ਖੂਹ ਖਾਤੇ ਵਿੱਚ ਡਿੱਗਣ ਤੋਂ ਬਚਾ ਲੈਂਦੀ ਹੈ। ਉਹਨੂੰ ਆਪਾਂ ਸ਼ਰਮ ਕਹਿੰਦੇ ਹਾਂ। ਧਰਮ ਦਾ ਰੁਤਬਾ ਬਹੁਤ ਉੱਚਾ ਹੈ। ਧਰਮ ਤੁਹਾਨੂੰ ਅੰਦਰੋਂ ਹੀ ਤਬਦੀਲ ਕਰ ਦਿੰਦਾ ਹੈ। ਉੱਥੇ ਉਸ ਪਾਸੇ ਵਿਚਰਨ ਦੀ ਸੋਚ ਰੱਖਣ ਦੀ ਵੀ ਗੁੰਜਾਇਸ਼ ਨਹੀਂ ਰਹਿੰਦੀ ਵੀ ਮੈਂ ਇਸ ਪਾਸੇ ਤੁਰ ਪਵਾਂ। ਮੰਨ ਲਓ ਕੋਈ ਮਨੁੱਖ ਚੋਰੀ ਕਰ ਸਕਦਾ ਹੈ, ਪਰ ਉਹਨੂੰ ਸੰਗ ਆਈ ਵੀ ਨਹੀਂ, ਮੈਂ ਇਹੋ ਜਿਹਾ ਕੰਮ ਕਰਦਾ ਚੰਗਾ ਲੱਗਾਂਗਾ। ਉਹ ਸੰਗ ਨੇ, ਸ਼ਰਮ ਨੇ ਉਸ ਨੂੰ ਰੋਕ ਲਿਆ। ਅੰਦਰੋਂ ਉਹਦਾ ਜੀ ਕੀਤਾ ਵੀ ਮੈਂ ਸਾਰੀ ਦੁਨੀਆ ਹੀ ਕਿਤੇ ਦੁੱਧ ਧੋਤੀ ਥੋੜ੍ਹਾ ਹੈ। ਵੇਖੋ, ਜਦੋਂ ਮਨੁੱਖ ਨੇ ਪਾਪ ਕਰਨਾ ਹੋਵੇ, ਉਹ ਆਪਣੇ ਹੱਕ ਵਿੱਚ ਦਲੀਲਾਂ ਪੈਦਾ ਕਰ ਲੈਂਦਾ ਹੈ। ਕੋਈ ਵੀ ਮਾੜਾ ਕੰਮ ਕਰਨ ਵਾਲਾ ਬੰਦਾ ਆਪਣੇ ਹੱਕ 'ਚ ਦਲੀਲ ਪੈਦਾ ਕਰ ਹੀ ਲੈਂਦਾ ਹੈ। ਉਹ ਦੁਨੀਆਦਾਰੀ ਦੀ ਦਲੀਲ ਦੇਵੇਗਾ, ਵਿਗੜੇ ਹੋਏ ਬੰਦਿਆਂ ਦੀ ਦਲੀਲ ਦੇਵੇਗਾ, ਹੋਰ ਵੀ ਆਸੇ-ਪਾਸੇ ਜਿਹੜੇ ਬੰਦਿਆਂ ਨੇ ਗਲਤ ਕੀਤਾ ਹੋਏਗਾ ਉਹਨਾਂ ਬੰਦਿਆਂ ਦੀ ਉਹ ਦਲੀਲ ਸਾਹਮਣੇ ਰੱਖ ਦੇਵੇਗਾ। ਫਲਾਨੇ ਨੂੰ ਰੋਕੋ, ਕਹੇਗਾ ਮੈਨੂੰ ਰੋਕਣ ਆਇਓ, ਪਹਿਲਾਂ ਉਹਨੂੰ ਰੋਕ ਲਓ। ਇਹ ਤਰੀਕਾ ਹੁੰਦਾ ਹੈ ਵੀ ਉਹਨਾਂ ਨੂੰ ਜੇ ਉਹਨਾਂ ਕੀਤਾ ਮੈਨੂੰ ਵੀ ਖੁੱਲ੍ਹ ਦੇ ਦਿਓ। ਅਸਲ ਅਰਥ ਇਹਦਾ ਇਹ ਹੁੰਦਾ ਹੈ। ਉਹ ਜਿਹੜੀ ਸੰਗ ਹੈ, ਲਿਹਾਜ਼ ਹੈ, ਸ਼ਰਮ ਹੈ। ਦੂਜਾ ਵਿਅਕਤੀ ਕੀ ਹੈ ਜਿਹਦੇ ਅੰਦਰ ਚੋਰੀ ਕਰਨ ਦਾ ਫੁਰਨਾ ਹੀ ਨਹੀਂ ਆਉਂਦਾ, ਉਹ ਕਹਿੰਦਾ ਇਹ ਹੈ ਹੀ ਵਾਜਬ ਹੀ ਨਹੀਂ ਗੱਲ, ਇਹ ਸੋਚਣਾ ਵੀ ਗੁਨਾਹ ਹੈ, ਸੋਚਣਾ ਵੀ ਪਾਪ ਹੈ। ਜਿਸ ਦੇ ਅੰਦਰ ਐਸੀ ਫੀਲਿੰਗ ਹੈ ਉਹ ਧਰਮੀ ਹੈ, ਧਾਰਮਿਕ ਹੋ ਗਿਆ। ਵੀ ਧਰਮ ਨੇ ਉਹਦੀ ਆਤਮਾ ਨੂੰ ਹੀ ਬਦਲ, ਸੰਗ ਨੇ ਉਹਨੂੰ ਬਾਹਰੀ ਤੌਰ ਤੇ ਰੋਕੀ ਰੱਖਿਆ, ਧਰਮ ਨੇ ਉਸ ਨੂੰ ਅੰਦਰੂਨੀ ਤੌਰ ਤੇ ਬਦਲ ਦਿੱਤਾ ਹੈ, ਤਬਦੀਲ ਕਰ ਦਿੱਤਾ ਹੈ। ਭਗਤ ਜੀ ਮਹਾਰਾਜ ਕਹਿੰਦੇ ਮੈਂ ਹੁਣ ਸੰਗ ਕਰਦਾ ਹਾਂ, ਲਿਹਾਜ਼ ਕਰਦਾ ਹਾਂ ਕਿ ਮੈਂ ਵਾਸ਼ਨਾਵਾਂ ਵਿੱਚ ਗਰਸਿਆ ਜਾਵਾਂ, ਪਾਪ, ਗੁਨਾਹ, ਇਹ ਸਾਰੀਆਂ ਚੀਜ਼ਾਂ ਤੋਂ ਮੈਂ ਹੁਣ ਸੰਗ ਕਰਨ ਲੱਗ ਗਿਆ, ਕਿਉਂਕਿ ਮੈਂ ਪਰਮੇਸ਼ਰ ਦੇ ਪ੍ਰਤੀ ਸਮਰਪਿਤ ਹਾਂ। ਨੀਚੇ ਲੋਇਨ ਕਰ ਰਹੋ ਲੈ ਸਾਜਨ ਘਟ ਮਾਹੇ। ਫਿਰ ਕਹਿੰਦੇ ਨੇ ਸਭ ਰਸ ਖੇਲੋਂ ਪੀਸੋ। ਪੀਏ ਦਾ ਮਤਲਬ ਹੁੰਦਾ ਪਿਆਰਾ, ਪਿਰਮ, ਖਸਮ, ਮਾਲਕ, ਪ੍ਰਭੂਪਤੀ। ਉਸ ਮਾਲਕ ਵਾਹਿਗੁਰੂ ਦੀ ਸਾਂਝ ਵਿੱਚੋਂ ਹੀ ਮੈਂ ਸਾਰੇ ਆਤਮਿਕ ਆਨੰਦ ਮਾਣਦਾ ਹਾਂ, ਸਕੂਨ ਮਾਣਦਾ ਹਾਂ, ਸਾਰੇ ਗੁਣ ਜੀਂਦਾ ਹਾਂ। ਕਿਸੀ ਲਖਾਵੋ ਨਾ ਹੈ, ਪਰ ਇਹ ਕਰਦਿਆਂ ਮੈਂ ਹੁਣ ਦੁਨੀਆ ਨੂੰ ਦਾਅਵੇ ਨਹੀਂ ਕਰਦਾ। ਇਹ ਵੀ ਗੁਣ ਮੇਰੇ 'ਚ ਆ ਗਿਆ ਵੀ ਮੈਂ ਹੁਣ ਜੋ ਪ੍ਰਾਪਤ ਕਰ ਲਿਆ ਨਾ, ਉਹਦਾ ਮੈਂ ਦਾਅਵਾ ਨਹੀਂ ਕਰਦਾ ਕਿਸੇ ਸਾਹਮਣੇ। ਲੋਕਾਂ ਨੂੰ ਇਹ ਗੰਢਾਂ ਖੋਲ੍ਹ ਖੋਲ੍ਹ ਨਹੀਂ ਵਿਖਾਉਂਦਾ, ਵੇਖੋ ਲੋਕੋ ਮੇਰੇ ਕੋਲ ਆਹ ਹੈ, ਮੈਂ ਇੰਨਾ ਕਮਾ ਲਿਆ, ਮੈਂ ਇੰਨਾ ਜੀ ਲਿਆ, ਮੈਂ ਇੰਨਾ ਹੰਢਾ ਲਿਆ, ਮੈਂ ਇੰਨੀ ਪ੍ਰਾਪਤੀ ਕਰ ਲਈ। ਨਹੀਂ, ਕਹਿੰਦੇ ਮੈਂ ਤਾਂ ਉਹਨੂੰ ਇੰਜੋਏ ਕਰ ਰਿਹਾ। ਮੇਰਾ ਪਰਪਜ਼ ਲੋਕਾਂ ਦੇ ਸਾਹਮਣੇ ਵਿਖਾਲਾ ਕਰਨਾ ਨਹੀਂ।
ਦੁਨੀਆ ਦੇ ਸਾਹਮਣੇ ਉਸ ਚੀਜ਼ ਦਾ ਪ੍ਰਗਟਾਵਾ ਕਰਨਾ ਨਹੀਂ। ਸੰਸਾਰ ਦੀ ਸ਼ੋਭਾ ਲੈਣ ਦੀ ਮੇਰੇ ਅੰਦਰ ਕੋਈ ਇੱਛਾ ਨਹੀਂ, ਕੋਈ ਚੰਗਾ ਕਹੇ ਨਾ ਕਹੇ, ਹੁਣ ਇਹਨਾਂ ਚੀਜ਼ਾਂ ਵਿੱਚ ਮੈਂ ਫਸਦਾ ਨਹੀਂ, ਮੈਂ ਕਿਸੇ ਨੂੰ ਲਿਖਾਉਂਦਾ ਨਹੀਂ, ਦੱਸਦਾ ਨਹੀਂ, ਕਿਸੇ ਦੇ ਸਾਹਮਣੇ ਇਸ ਗੱਲ ਦਾ ਇਜ਼ਹਾਰ ਕਰਕੇ ਵਡਿਆਈ ਲੈਣ ਦੀ ਇੱਛਾ ਨਹੀਂ ਰੱਖਦਾ। ਮੈਂ ਜੋ ਹਾਂ ਉਹਦੇ ਵਿੱਚ ਆਨੰਦਿਤ ਹਾਂ, ਪੁਰਸਕੂਨ ਹਾਂ। ਅਗਲੇਰੇ ਸ਼ਲੋਕ ਵਿੱਚ ਫਰਮਾਇਆ, ਆਠ ਜਾਮ, ਜਾਮ ਕਹਿੰਦੇ ਨੇ ਪੈਰ ਨੂੰ, ਅੱਠੇ ਪਹਿਰ, 64 ਘੜੀ, 64 ਘੜੀਆਂ ਬਣ ਜਾਂਦੀਆਂ ਨੇ ਅੱਠਾਂ ਪਹਿਰਾਂ ਦੀਆਂ। ਆਠ ਜਾਮ 64 ਘੜੀ, ਭਾਵ ਹਰ ਵੇਲੇ, ਹਰ ਪਲ, ਹਰ ਸਾਹ ਦੇ ਨਾਲ, ਹਰ ਵਕਤ। ਤੋ ਨਿਰਖਤ ਰਹਿ ਜੀਓ, ਹੇ ਮੇਰੇ ਪਿਆਰੇ ਪਰਮੇਸ਼ਰ, ਮੇਰੀ ਜਿੰਦ ਕੇਵਲ ਤੁਹਾਨੂੰ ਹੀ ਵੇਖਦੀ ਹੈ। ਭਾਵ ਤੁਸੀਂ ਹੀ ਮੇਰੇ ਆਈਡੀਅਲ ਹੋ, ਤੁਸੀਂ ਹੀ ਮੇਰੇ ਸਨਮੁਖ ਹੋ, ਹਰ ਵੇਲੇ ਮੈਂ ਹਰ ਪਾਸੇ ਤੁਹਾਨੂੰ ਹੀ ਤੱਕਦਾ ਹਾਂ, ਤੁਹਾਡੇ ਹੀ ਦੀਦਾਰ ਕਰਦਾ ਹਾਂ। ਨੀਚੇ ਲੋਇਨ ਕਿਉਂ ਕਰੋ? ਮੈਂ ਵਿਕਾਰਾਂ ਵੱਲੋਂ ਤੇ ਸੰਗਦਾ, ਪਰ ਹੇ ਪਰਮੇਸ਼ਰ, ਤੁਹਾਡੇ ਤੱਕਣ ਵੱਲੋਂ, ਤੁਹਾਡੀ ਸੇਵਾ ਕਰਨ ਵੱਲੋਂ, ਤੁਹਾਡਾ ਨਾਮ ਜਪਣ ਵੱਲੋਂ, ਤੁਹਾਡੀ ਬੰਦਗੀ ਕਰਨ ਵੱਲੋਂ ਮੈਨੂੰ ਹੁਣ ਸੰਗ ਨਹੀਂ। ਜਗਤ ਵਿੱਚ ਉਲਟਾ ਹੁੰਦਾ ਹੈ। ਉੱਥੇ ਬੰਦਾ ਜਿੰਨਾ ਵੱਧ ਹੋ ਕੇ ਵਿਚਰੇ, ਬੜੇ ਮਾਣ ਨਾਲ ਦੁਨੀਆ ਦੱਸੇਗੀ ਮੈਂ ਐਂ ਕੀਤਾ, ਮੈਂ ਉਹ ਕੀਤਾ। ਤੇ ਜਦੋਂ ਕੋਈ ਨੇਕ ਭਲੇ ਦਾ ਕਰਮ ਕਰਨਾ ਹੋਵੇ, ਬੰਦਾ ਸੰਗ ਮੰਨਦਾ ਹੈ। ਉਹ ਸੰਗ ਇਸ ਕਰਕੇ ਮੰਨਦਾ ਵੀ ਉਹਦੀ ਸੋਹਬਤ, ਬਹਿਣੀ ਰਹਿਣੀ ਜਿਹੋ ਜਿਹੇ ਲੋਕਾਂ 'ਚ ਹੁੰਦੀ ਹੈ, ਉਹਨੂੰ ਲੱਗਦਾ ਜੇ ਮੈਂ ਉਹਨਾਂ ਤੋਂ ਹਟ ਕੇ ਥੋੜ੍ਹਾ ਓਪਰਾ ਕੰਮ ਕੀਤਾ, ਭਲੇ ਦੇ ਕੰਮ ਕਰਨ ਲੱਗ ਪਿਆ, ਤੇ ਸਭ ਤੋਂ ਪਹਿਲਾਂ ਮੇਰੇ ਸੱਜਣਾ ਨੇ, ਜਿਨ੍ਹਾਂ ਨਾਲ ਮੇਰੀ ਬੈਠਕ ਹੈ, ਜਿਨ੍ਹਾਂ ਨਾਲ ਮੇਰੀ ਸੋਹਬਤ ਸੰਗਤ ਹੈ, ਉਹਨਾਂ ਨੇ ਮੈਨੂੰ ਮਜ਼ਾਕ ਕਰਨਾ, ਮਖੌਲ ਕਰਨਗੇ। ਬੰਦਾ ਆਪਣੇ ਆਪ 'ਚ ਹੀ ਸੰਗ, ਸ਼ਰਮ ਜਿਹੀ, ਲੱਜਾ ਜਿਹੀ ਮਹਿਸੂਸ ਕਰਦਾ ਹੈ, ਇਹ ਕੰਮ ਕਰਨ ਲੱਗਾ। ਧਰਮ ਦੇ ਖੇਤਰ ਵਿੱਚ ਉਲਟਾ ਹੈ। ਇੱਥੇ ਮਹਾਰਾਜ ਕਹਿੰਦੇ ਨੇ ਸੰਗ ਕਰ ਗੁਨਾਹ ਕਰਨ ਲੱਗਿਆਂ, ਸੰਗ ਕਰ ਪਾਪ ਕਰਨ ਲੱਗਿਆਂ, ਧਰਮ ਦਾ ਕਾਰਜ ਕਰਨ ਲੱਗਿਆਂ, ਗੁਰੂ ਦਾ ਬਚਨ ਮੰਨਣ ਲੱਗਿਆਂ ਸੰਗ ਨਾ ਕਰ। ਸਾਧ ਸੰਗ ਜਪ ਨਿਸੰਗ, ਮਨ ਨਿਧਾਨ ਧਾਰੇ। ਨਿਸੰਗ ਹੋ ਕੇ ਇੱਥੇ ਇਹ ਕਾਰਜ ਕਰ। ਦੁਨੀਆ ਦੀ ਵਡਿਆਈ ਦੀ, ਦੁਨੀਆ ਦੀ ਉਸਤਤ ਨਿੰਦਾ ਦੀ ਪਰਵਾਹ ਨਾ ਕਰ। ਤੋ ਕਬੀਰ ਜੀ ਮਹਾਰਾਜ ਕਹਿੰਦੇ ਨੇ ਹੁਣ ਮੈਂ ਵਿਸ਼ਿਆਂ ਵੱਲੋਂ ਤੇ ਸੰਗ ਕਰਦਾ, ਪਰ ਤੇਰੀ ਇਬਾਦਤ ਕਰਨ ਵੱਲੋਂ ਮੈਂ ਅੱਖ ਨੀਵੀਂ ਨਹੀਂ ਕਰਦਾ। ਇੱਥੇ ਮੈਂ ਨਿਸੰਗ ਹੋ ਕੇ, ਸੰਗ ਤੋਂ ਰਹਿਤ ਹੋ ਕੇ ਮੈਂ ਤੇਰੇ ਮਾਰਗ ਦੇ ਉੱਤੇ ਤੁਰਦਾ।
ਸਭ ਘਟ ਦੇਖੋ ਪੀਓ। ਮੈਂ ਹਰ ਸਰੀਰ ਵਿੱਚ ਹੇ ਪਰਮੇਸ਼ਰ ਵਾਹਿਗੁਰੂ ਤੇਰੀ ਜੋਤ ਤੱਕਦਾ ਹਾਂ, ਵੀ ਤੂੰ ਹਰ ਜਗ੍ਹਾ ਵਿੱਚ, ਹਰ ਮਨੁੱਖ ਵਿੱਚ। ਹੁਣ ਮੈਨੂੰ ਕੋਈ ਓਪਰਾ ਨਹੀਂ ਦਿਸਦਾ। ਮੈਂ ਕਿਸੇ ਨੂੰ, ਕਿਸੇ ਬਰਾਦਰੀ ਦਾ ਹੋਵੇ, ਕਿਸੇ ਮਜ਼ਹਬ ਦਾ ਹੋਵੇ, ਕੋਈ ਅਮੀਰ ਹੋਵੇ, ਗਰੀਬ ਹੋਵੇ, ਰੰਗ, ਨਸਲ, ਹੁਣ ਮੈਨੂੰ ਉਹ ਕਿਸੇ ਨੂੰ ਵੇਖ ਕੇ ਨਹੀਂ ਲੱਗਦਾ ਵੀ ਇਹ ਬੇਗਾਨਾ ਬੰਦਾ ਹੈ, ਇੱਕ ਨੀਵਾਂ ਬੰਦਾ ਹੈ, ਇਹ ਉੱਚਾ ਬੰਦਾ। ਹੁਣ ਮੈਂ ਇਹ ਫਰਕ ਖਤਮ ਕਰ ਲਿਆ, ਕਿਉਂਕਿ ਜਿਸ ਨੂੰ ਮੈਂ ਮੰਨਦਾ ਹਾਂ, ਜਿਸ ਦੀ ਮੈਂ ਬੰਦਗੀ ਕਰਦਾ, ਉਹ ਤਾਂ ਸਾਰਿਆਂ 'ਚ ਵੱਸਦਾ ਹੈ। ਜਿਹਨੂੰ ਬਾਬਾ ਨਾਮਦੇਵ ਸਾਹਿਬ ਕਹਿੰਦੇ ਨਾ, ਸਭੈ ਘਟ RAM ਬੋਲੇ, ਰਾਮਾ ਬੋਲੇ, RAM ਬਿਨਾ ਕੋ ਬੋਲੇ ਰੇ। ਏਕਲ ਮਾਟੀ ਕੁੰਜਰ ਚੀਂਟੀ ਭਾਂਜਨ ਹੈ ਬਹੁ ਨਾਨਾ ਰੇ, ਅਸਥਾਵਰ ਜੰਗਮ ਕੀਟ ਪਤੰਗਮ ਘਟ ਘਟ RAM ਸਮਾਨਾ ਰੇ। ਜਿਸ ਨੂੰ ਉਹਨਾਂ ਨੇ ਇੱਕ ਸ਼ਬਦ ਵਿੱਚ ਇਵੇਂ ਵੀ ਕਿਹਾ, ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ, ਸੂਤ ਏਕ ਮਣ ਸ਼ਤ ਸਹੰਸ ਜੈਸੇ ਓਤ ਪੋਤ ਪ੍ਰਭ ਸੋਈ। ਵੀ ਸਭਨਾਂ ਵਿੱਚ ਉਸ ਗੋਬਿੰਦ ਦਾ ਵਾਸ ਹੈ, ਉਹਦੀ ਜੋਤ ਹੈ, ਉਹਦੀ ਚੇਤਨਾ ਹੈ। ਜਗਤ ਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਜਗਨਨਾਥਪੁਰੀ ਦੇ ਮੰਦਿਰ ਵਿੱਚ ਜਾਂਦੇ ਨੇ। ਹਾਲਾਂਕਿ ਉੱਥੇ ਇਹ ਬੰਧਾਨ ਸੀ ਵੀ ਕਿਹੜੀ ਬਰਾਦਰੀ ਦਾ ਆ ਸਕਦਾ ਹੈ, ਕਿਹੜੇ ਮਜ਼ਹਬ ਦਾ ਆ ਸਕਦਾ ਹੈ। ਅਜੇ ਤੱਕ ਵੀ ਉੱਥੇ ਇਹ ਬੋਰਡ ਕੁਝ ਸਾਲ ਪਹਿਲਾਂ ਤੱਕ ਲੱਗਾ ਹੋਇਆ ਵੇਖਿਆ ਗਿਆ ਹੈ ਵੀ ਅੰਦਰ ਮੁਸਲਮਾਨ ਐਂਟਰ ਨਹੀਂ ਹੋ ਸਕਦਾ। ਚਲੋ ਇਹ ਉਹਨਾਂ ਦਾ ਆਪਣਾ ਸਥਾਨ ਹੈ, ਉਹਨਾਂ ਦਾ ਆਪਣੀ ਰਹੁ ਰੀਤ ਹੈ, ਨਿਯਮ ਵੀ ਉਹੀ ਬਣਾਉਣਗੇ ਜਿਨ੍ਹਾਂ ਦੀ ਜਗ੍ਹਾ ਹੋਏਗੀ। ਪਰ ਮਸਲਾ ਇਹ ਹੈ ਵੀ ਭਗਵਾਨ ਨੂੰ ਕਿਸੇ ਗੈਰ ਮਜ਼ਹਬ ਦੇ ਪਰਛਾਵੇਂ ਤੋਂ ਕੀ ਖਤਰਾ ਹੋ ਸਕਦਾ ਹੈ? ਕਿਸੇ ਬਰਾਦਰੀ ਦੇ ਅੰਦਰ ਆਉਣ ਨਾਲ ਭਗਵਾਨ ਨੂੰ ਕੀ ਫਰਕ ਪੈਂਦਾ ਹੈ? ਅਗਰ ਉਹ ਭਗਵਾਨ ਹੈ ਤੇ ਉਹ ਸਾਂਝਾ ਹੀ ਹੋਣਾ ਚਾਹੀਦਾ ਹੈ, ਫਿਰ ਤਾਂ ਉਹ ਸਾਰਿਆਂ ਦਾ ਹੈ। ਕੀ ਉਹ ਜੀਵ ਉਸਨੇ ਨਹੀਂ ਬਣਾਏ ਜਿਨ੍ਹਾਂ ਨੂੰ ਅਸੀਂ ਅੰਦਰ ਆਉਣ ਦੀ ਆਗਿਆ ਨਹੀਂ ਦਿੰਦੇ? ਫਿਰ ਤਾਂ ਇਹਦਾ ਮਤਲਬ ਹੈ ਉਹ ਕਿਸੇ ਹੋਰ ਭਗਵਾਨ ਨੇ ਬਣਾਏ। ਫਿਰ ਭਗਵਾਨ ਇੱਕ ਥੋੜ੍ਹੀ ਕਈ ਹੋ ਗਏ, ਕਿਸੇ ਨੇ ਹਿੰਦੂ ਬਣਾਇਆ, ਕਿਸੇ ਨੇ ਸਿੱਖ ਬਣਾਇਆ, ਕਿਸੇ ਨੇ ਮੁਸਲਮਾਨ ਬਣਾਇਆ, ਕਿਸੇ ਨੇ ਈਸਾਈ, ਕਿਸੇ ਨੇ ਬੋਧੀ, ਕਿਸੇ ਨੇ ਜੈਨੀ। ਫਿਰ ਤਾਂ ਵੱਖਰੇ ਵੱਖਰੇ ਭਗਵਾਨ ਹੋਏ। ਅਗਰ ਭਗਵਾਨ ਦੇ ਨਾਂ ਉੱਤੇ ਹੀ ਇਹ ਖਿਆਲ ਹੋਵੇਗਾ ਤਾਂ ਉਹਦੀ ਰਿਆਇਆ, ਉਹਦੀ ਮਨੁੱਖਤਾ ਏਕਤਾ ਦੇ ਸੂਤਰ ਵਿੱਚ ਕਿਵੇਂ ਬੱਝ ਸਕੇਗੀ? ਗੁਰੂ ਨਾਨਕ ਪਾਤਸ਼ਾਹ ਮਹਾਰਾਜ ਨੇ ਉੱਥੇ ਇਹੀ ਸੁਨੇਹਾ ਦਿੱਤਾ ਸੀ ਕਿਸੇ ਵਕਤ, ਜਦੋਂ ਹਜ਼ੂਰ ਪ੍ਰਚਾਰ ਕਰਦੇ ਹੋਏ ਉੱਥੇ ਪਹੁੰਚੇ ਸਨ। ਆਰਤੀ ਬੜੀ ਮਕਬੂਲ ਔਰ ਮਸ਼ਹੂਰ ਹੈ ਜਗਨਨਾਥਪੁਰੀ ਦੇ ਮੰਦਿਰ ਵਿੱਚ। ਦੋ ਚੀਜ਼ਾਂ ਉੱਥੋਂ ਦੀਆਂ ਮਸ਼ਹੂਰ ਨੇ, ਆਰਤੀ ਔਰ ਰਥ ਯਾਤਰਾ। ਗੁਰੂ ਸਾਹਿਬ ਜਿਸ ਵੇਲੇ ਉੱਥੇ ਪਹੁੰਚੇ, ਆਰਤੀ ਦਾ ਨਿਯੋਤਾ ਮਿਲਿਆ ਵੀ ਆਰਤੀ 'ਚ ਸ਼ਾਮਲ ਹੋਵੋ। ਹਜ਼ੂਰ ਗਏ।
ਮਹਾਰਾਜ ਇੱਕ ਪਾਸੇ ਖੜੇ, ਸ਼ਰਧਾਲੂਆਂ ਦੀ ਭੀੜ ਦੇ ਇੱਕ ਪਾਸੇ ਹੋ ਕੇ ਇਹ ਸਾਰਾ ਨਜ਼ਾਰਾ ਆਪਣੇ ਨੇਤਰਾਂ ਨਾਲ ਨਿਹਾਰ ਰਹੇ। ਆਰਤੀ ਦੀ ਸਮਾਪਤੀ ਹੋਈ। ਸੱਦਾ ਦੇਣ ਵਾਲੇ ਪ੍ਰਬੰਧਕਾਂ ਨੇ, ਪੁਜਾਰੀਆਂ ਨੇ ਪ੍ਰਸ਼ਨ ਕੀਤਾ, ਜੀ ਤੁਸੀਂ ਆਰਤੀ ਵਿੱਚ ਉਨੀ ਸ਼ਿੱਦਤ ਨਾਲ ਆਏ ਜ਼ਰੂਰ, ਸ਼ਾਮਲ ਨਹੀਂ ਹੋਏ। ਮਹਾਰਾਜ ਨੇ ਆਖਿਆ, ਮੇਰੇ ਜਗਨਨਾਥ ਦੀ ਆਰਤੀ ਤਾਂ ਹਰ ਵੇਲੇ ਹੁੰਦੀ ਤੇ ਮੈਂ ਉਹਦਾ ਆਨੰਦ ਮਾਣਦਾ ਰਹਿੰਦਾ। ਤੁਹਾਡਾ ਜਗਨਨਾਥ ਕੌਣ ਹੈ? ਹਜ਼ੂਰ ਨੇ ਕਿਹਾ, ਜੋ ਸਾਰੇ ਜਗਤ ਦਾ ਮਾਲਕ ਹੈ, ਜਿਹੜਾ ਕਿਸੇ ਇੱਕ ਧਰਮ ਸਥਾਨ ਜਾਂ ਮੰਦਰ ਤੱਕ ਸੀਮਤ ਨਹੀਂ, ਜੋ ਕੁੱਲ ਆਲਮ ਦਾ ਮਾਲਕ ਹੈ, ਕੁੱਲ ਕਾਇਨਾਤ ਦਾ ਮਾਲਕ ਹੈ। ਅੱਛਾ, ਅਗਰ ਉਹ ਏਡਾ ਵੱਡਾ ਕੁੱਲ ਆਲਮ ਦਾ ਮਾਲਕ ਹੈ ਤਾਂ ਉਹਦੀ ਆਰਤੀ ਕਿਵੇਂ ਹੁੰਦੀ ਹੈ? ਮਹਾਰਾਜ ਨੇ ਇਹ ਸ਼ਬਦ ਉੱਥੇ ਕਹਿਆ, ਗਗਨ ਮੈਂ ਥਾਲ ਰਵ ਚੰਦ ਦੀਪਕ ਬਨੇ, ਤਾਰਕਾ ਮੰਡਲ ਜਨਕ ਮੋਤੀ, ਧੂਪ ਮਲਿਆਨ ਲੋ ਪਵਨ ਚਬਰੋ ਕਰੇ, ਸਗਲ ਬਨਰਾਏ ਫੂਲੰਤ ਜੋਤੀ, ਕੈਸੀ ਆਰਤੀ ਹੋਏ ਭਵ ਖੰਡਨਾ ਤੇਰੀ ਆਰਤੀ ਅਨਹਤਾ ਸ਼ਬਦ ਵਾਜੰਤ ਭੇਰੀ। ਉਸੇ ਸ਼ਬਦ ਵਿੱਚ ਹਜ਼ੂਰ ਨੇ ਫਿਰ ਇਹ ਵੀ ਵਾਕ ਕਹੇ, ਸਭ ਮੈਂ ਜੋਤ ਜੋਤ ਹੈ ਸੋਏ, ਤਿਸ ਦੈ ਚਾਨਣ ਸਭ ਮੈਂ ਚਾਨਣ ਹੋਏ। ਉਹ ਜਗਨਨਾਥ ਹਰ ਘਟ ਵਿੱਚ ਵਸਦਾ। ਇਸ ਕਰਕੇ ਜੇ ਮੇਰੇ ਨਾਲੋਂ ਕਿਸੇ ਦਾ ਪਹਿਰਾਵਾ ਵੱਖਰਾ ਹੈ, ਖਿਆਲ ਵੱਖਰੇ ਨੇ, ਮਜ਼ਹਬ ਵੱਖਰਾ ਹੈ, ਬਰਾਦਰੀ ਵੱਖਰੀ, ਮੈਂ ਉਹਨੂੰ ਇਸ ਚੀਜ਼ ਕਰਕੇ ਕਦੇ ਨਫ਼ਰਤ ਨਹੀਂ ਕਰਦਾ। ਮੈਂ ਉਸ ਵਿੱਚ ਵੀ ਪਰਮੇਸ਼ਰ ਦੀ ਜੋਤ ਦਾ ਅਹਿਸਾਸ ਕਰਦਾ ਹਾਂ। ਤਾਂ ਕਬੀਰ ਜੀ ਮਹਾਰਾਜ ਅਗਲੇਰੇ ਸ਼ਲੋਕ ਵਿੱਚ ਕਹਿੰਦੇ ਨੇ, ਸੁਨ ਸਖੀ ਪੀ ਮਹਿ ਜੀਉ ਬਸੈ। ਕਹਿੰਦੇ ਹੁਣ ਮੈਂ ਤੇ ਪਰਮੇਸ਼ਰ ਇਵੇਂ ਇੱਕ ਸੁਰ ਹੋ ਗਏ ਹਾਂ, ਇਹ ਨਿਰਣਾ ਕਰਨਾ ਔਖਾ ਹੈ ਕਿ ਪਰਮੇਸ਼ਰ ਕੌਣ ਹੈ, ਮੈਂ ਕੌਣ ਹਾਂ। ਜਦੋਂ ਹਉ ਦਾ ਪਰਦਾ ਮਿਟ ਗਿਆ, ਮੈਂ ਔਰ ਪਰਮੇਸ਼ਰ ਓਤ ਪੋਤ ਹਾਂ। ਅਬ ਤਉ ਜਾਏ ਚੜੇ ਸਿੰਘਾਸਨ, ਮਿਲੇ ਹੈ ਸਾਰੰਗ ਪਾਣੀ, RAM Kabira ਏਕ ਭਏ ਹੈ, ਕੋਈ ਨਾ ਸਕੈ ਪਛਾਨੀ। ਸੁਨ ਸਖੀ, ਹੇ ਸਤ ਸੰਗੀ ਸਹੇਲੀ, ਮੇਰੀ ਗੱਲ ਨੂੰ ਸੁਣ। ਪੀ ਮੈਂ ਜੀਉ ਬਸੈ, ਮੇਰੀ ਜਿੰਦ ਤਾਂ ਹੁਣ ਪਰਮੇਸ਼ਰ 'ਚ ਵਸਦੀ ਆ, ਮੇਰੀ ਜਾਨ ਤਾਂ ਵਾਹਿਗੁਰੂ ਦੀ ਬੰਦਗੀ 'ਚ, ਇਬਾਦਤ 'ਚ, ਉਹਦੇ ਅਹਿਸਾਸ ਵਿੱਚ ਹੈ। ਜੀ ਮੈਂ ਬਸੈ ਕੇ ਪੀਓ, ਤੇ ਮੇਰੀ ਜਿੰਦ ਵਿੱਚ ਪਰਮੇਸ਼ਰ ਵਸਦਾ। ਜੀਉ ਪੀਓ ਬੂਝੋ ਨਹੀਂ, ਪਰਮੇਸ਼ਰ ਕੌਣ ਹੈ ਤੇ ਮੈਂ ਵੱਖਰਾ ਕੌਣ ਆ, ਹੁਣ ਮੈਨੂੰ ਇਸ ਗੱਲ ਦੀ ਕੋਈ ਸਮਝ ਨਹੀਂ। ਮੈਂ ਇਹ ਭਰਮ ਭੇਦ ਮਿਟਾ ਦਿੱਤੇ ਨੇ। ਘਟ ਮੈਂ ਜੀਉ ਕੇ ਪੀਓ।
ਪਤਾ ਨਹੀਂ ਹੁਣ ਮੇਰੀ ਜਿੰਦ ਮੇਰੇ ਸਰੀਰ 'ਚ ਵੱਸਦੀ ਹੈ ਕਿ ਪਰਮੇਸ਼ਰ ਹੀ ਵੱਸਦਾ ਹੈ, ਕਿਉਂਕਿ ਮੇਰੀ ਜਿੰਦ ਪਰਮੇਸ਼ਰ ਵਾਹਿਗੁਰੂ ਦੇ ਨਾਲ ਇੱਕ ਸੁਰ ਹੈ ਤੇ ਵਾਹਿਗੁਰੂ ਹਰ ਜਗ੍ਹਾ ਦੇ ਉੱਤੇ ਹੈ। ਮੈਂ ਵੱਖਰਾ ਹਾਂ, ਮੈਂ ਕੁਝ ਵੱਖਰਾ ਹਾਂ, ਇਹ ਖਿਆਲ ਪਹਿਲਾਂ ਹੁੰਦੇ ਸਨ। ਹੁਣ ਜਦੋਂ ਉਸ ਵਾਹਿਗੁਰੂ ਦੇ ਪਰਮੇਸ਼ਰ ਦੇ ਰਾਹ ਤੇ ਤੁਰ ਪਏ ਹਾਂ, ਹੁਣ ਇਹ ਭਰਮ ਭੇਦ ਹੀ ਜਾਂਦਾ ਰਿਹਾ। ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ, ਕਨਕ ਕਟਕ ਜਲ ਤਰੰਗ ਜੈਸਾ। ਮਨਸੂਰ ਨੇ ਕਿਹਾ ਅਨਲ ਹੱਕ ਮੈਂ ਉਹ ਹਾਂ। ਕਾਜ਼ੀਆਂ ਨੂੰ ਗੁੱਸਾ ਚੜ੍ਹਿਆ, ਤੂੰ ਰੱਬ ਬਣਦਾ? ਉਹ ਮੁਸਕਰਾਇਆ, ਕਹਿੰਦਾ ਤੁਸੀਂ ਨਹੀਂ ਸਮਝ ਸਕੋਗੇ, ਮੈਂ ਜੋ ਕਿਹਾ ਹੈ ਉਹ ਮੇਰੀ ਆਤਮਾ ਦੀ, ਮੈਂ ਆਪਣੇ ਆਪ ਨੂੰ ਰੱਬ ਘੋਸ਼ਿਤ ਨਹੀਂ ਕੀਤਾ, ਪਰ ਮੈਂ ਮੈਂ ਨਹੀਂ ਹਾਂ, ਮੈਂ ਇਹ ਦੱਸਣਾ ਚਾਹ ਰਿਹਾ। ਕਾਜ਼ੀ ਠਹਿਰੇ ਸ਼ਰ੍ਹਾ ਦੇ ਬੰਦਸ਼ ਵਿੱਚ। ਉਹ ਮਨਸੂਰ ਦੀ ਇੰਨੀ ਗੱਲ ਤੇ ਦੁਖੀ ਨਹੀਂ ਸਨ, ਉਹ ਮਨਸੂਰ ਦੇ ਵਿਹਾਰ ਤੋਂ ਦੁਖੀ ਸਨ ਵੀ ਇਹ ਬੰਦਸ਼ਾਂ ਤੋਂ ਉੱਪਰ ਦੀ ਖੇਡ ਦੱਸਦਾ ਹੈ, ਉਹਨਾਂ ਦੀ ਸਮਝ ਤੋਂ ਬਾਹਰੀ ਖੇਡ ਸੀ। ਸੋ ਸਤਿਗੁਰੂ ਨੇ ਬਾਣੀ ਵਿੱਚ ਕਿਹਾ ਹੈ, ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ, ਕਨਕ ਕਟਕ ਜਲ ਤਰੰਗ ਜੈਸਾ। ਹੇ ਮੇਰੇ ਮਾਲਕ ਵਾਹਿਗੁਰੂ, ਤੇਰੇ ਤੇ ਮੇਰੇ 'ਚ ਕੋਈ ਭੇਦ ਕੋਈ ਭਰਮ ਨਹੀਂ ਰਿਹਾ। ਇਹ ਭਰਮ ਭੇਦ ਮੇਰੀ ਅਗਿਆਨਤਾ ਸਨ ਤੇ ਮਿਟ ਗਏ ਹਨ। ਸਾਹਿਬ ਕਿਰਪਾ ਕਰਨ। ਅਗਲੇਰੇ ਸ਼ਲੋਕ ਅਗਲੇ ਦੀਵਾਨਾਂ ਵਿੱਚ ਵਿਚਾਰਨ ਦਾ ਯਤਨ ਕਰਾਂਗੇ। ਸੱਚੇ ਪਾਤਸ਼ਾਹ ਹੋਈਆਂ ਭੁੱਲਾਂ ਦੀ ਖਿਮਾ ਬਖਸ਼ਣ। ਅਦਬ ਸਹਿਤ ਗੁਰੂ ਫਤਿਹ ਨਾਲ ਸਾਂਝ ਬਣਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।